ਕਿਹੜੀ ਤਰੀਕ ਸੀਗੀ, ਕਦੋਂ ਇਹਨਾਂ ਨੂੰ ਪੁਲਿਸ ਆਪਣੇ ਨਾਲ ਲੈ ਕੇ ਗਈ ਸੀਗੀ?
ਇਹਦਾ ਤਾਂ ਪਤਾ ਨਹੀਂ, ਹਾੜ ਦੇ ਮਹੀਨੇ 'ਚ ਖੜੇ, ਜੂਨ ਦੇ ਮਹੀਨੇ। ਤੇ ਕੋਠੇ ਤੋਂ ਲਾਹ ਕੇ ਲੈ ਗਏ ਜੀ ਜੋਗਿੰਦਰ ਸਾਹਿਬ ਦੇ ਠੇਕੇਦਾਰ ਦੇ। ਕੁੱਟ ਮਾਰ ਕੇ ਲੈ ਆਏ ਆ ਤੇ ਮੁੜ ਕੇ ਸਾਨੂੰ ਦੱਸਿਆ ਨਹੀਂ ਕੁਛ ਉਹਨਾਂ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ?
ਹਾਂਜੀ, ਸਾਨੂੰ 15 ਦਿਨ ਹੀ ਪਤਾ ਲੱਗਾ ਵੀ ਮਾਰ ਕੱਤੇ।
ਲਾਸ਼ ਮਿਲੀ ਸੀਗੀ ਉਹਨਾਂ ਦੀ?
ਨਹੀਂ, ਲਾਸ਼ ਨਹੀਂ ਮਿਲੀ ਸਾਨੂੰ, ਨਾ ਫੁੱਲ, ਨਾ ਜੁੱਤੀ, ਨਾ ਲੀੜਾ।
ਪਰ 32 ਸਾਲਾਂ ਦੇ ਬਾਅਦ ਇਨਸਾਫ ਮਿਲ ਗਿਆ। ਤੁਹਾਨੂੰ ਉਮੀਦ ਸੀਗੀ, ਆਸ ਸੀਗੀ ਕਿ ਬਈ ਇਨਸਾਫ ਮਿਲ ਜੂਗਾ?
ਆਸ ਸੀ ਜੀ।
ਜਿਸ ਦਿਨ ਤੁਹਾਡੇ ਪਿਤਾ ਨੂੰ ਲੈ ਕੇ ਗਏ, ਉਹ ਤਾਂ ਪੁਲਿਸ ਦੇ ਵਿੱਚ ਸੀਗੇ, ਤਾਂ ਫਿਰ ਉਹਨਾਂ ਦਾ fake encounter ਕਿਉਂ ਕੀਤਾ ਗਿਆ?
ਕਹਿੰਦੇ ਤੁਹਾਡੇ ਹਥਿਆਰ ਚੈੱਕ ਕਰਨੇ ਆ ਤੇ ਥਾਣੇ ਆਓ, ਤੇ ਉਹਨਾਂ ਨੂੰ ਚੁੱਕ ਕੇ ਲੈ ਗਏ ਤੇ ਮੁੜ ਕੇ ਉਹਨਾਂ ਵਾਪਸ ਨਹੀਂ ਕੀਤਾ। ਜਦੋਂ ਐਨਕਾਊਂਟਰ ਕੀਤਾ ਨਾ ਇਹਨਾਂ ਨੇ, ਇਹਨਾਂ ਨੇ ਉਹਨਾਂ ਦੇ ਉੱਤੇ ਅਸਲਾ ਬਹੁਤ ਪਾਤਾ। ਅਸਲਾ ਜਿਹੜਾ ਨਜਾਇਜ਼ ਪਾਇਆ ਮੇਰੇ ਪਿਓ ਦੇ ਉੱਤੇ ਵੀ ਅੱਤਵਾਦੀਏ ਫੜੇ ਆ ਤੇ ਇਹ ਮਾਰੇ ਆ, ਉਹ ਅਸਲਾ ਇਹਨਾਂ ਦਾ ਭਵਿੰਦਰਜੀਤ ਵਿਰਕ ਹੋਣਾ ਦਾ ਹੀ ਨਿਕਲਿਆ।
ਇਹਨਾਂ ਨੇ ਤੁਹਾਡੇ ਨਾਲ ਕਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਤੇ ਦਬਾਅ ਪਾਓ, ਤੁਸੀਂ ਕੰਪਲੇਂਟ ਵਾਪਸ ਲੈ ਲਓ ਜਾਂ ਰਾਜੀਨਾਮਾ ਕਰ ਲਓ, ਕੋਈ ਇੱਦਾਂ ਦਾ ਵੀ ਹੋਇਆ ਕਦੀ ਕੁਛ?
ਸਰ, ਬਹੁਤ ਜ਼ਿਆਦਾ ਵੀ ਸਾਡੇ ਨਾਲ ਰਾਜੀਨਾਮਾ ਕਰੋ, 5 ਲੱਖ ਰੁਪਈਆ ਦਿੰਦਾ, 10 ਲੱਖ ਰੁਪਈਆ ਦਿੰਦਾ, ਪਰ ਅਸੀਂ ਆਖਿਆ ਵੀ ਅਸੀਂ ਨਹੀਂ ਰਾਜੀਨਾਮਾ ਕਰਨਾ।
ਕਹਿੰਦੇ ਨੇ ਮਾੜੇ ਕਰਮਾਂ ਦਾ ਭੁਗਤਾਨ ਇਸੇ ਜ਼ਿੰਦਗੀ 'ਚ ਕਰਨਾ ਪੈ ਸਕਦਾ ਹੈ। ਇਹ ਉਦਾਹਰਨਾਂ ਸਾਨੂੰ ਅੱਜ ਵੀ ਇਸ ਸਮਾਜ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ ਔਰ ਇਹ ਤਾਜ਼ੀ ਉਦਾਹਰਨ ਉਦੋਂ ਦੇਖਣ ਨੂੰ ਮਿਲੀ ਜਦੋਂ 32 ਸਾਲਾਂ ਤੋਂ ਆਪਣੇ ਜੀ ਦੇ ਕਾਤਲ ਦਾ ਬਦਲਾ ਲੈਣ ਲਈ ਇੱਕ ਪਰਿਵਾਰ ਇਨਸਾਫ ਦੀ ਲੜਾਈ ਲੜਦਾ ਰਿਹਾ। ਕਹਿੰਦੇ ਨੇ ਰੱਬ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ, ਇਹ ਵੀ ਕਹਾਵਤ ਸੱਚ ਹੋਈ ਔਰ ਰੱਬ ਦਾ ਰੂਪ ਬਣ ਕੇ ਆਏ ਸੀਬੀਆਈ ਦੇ ਜੱਜ ਔਰ ਉਹਨਾਂ ਲੋਕਾਂ ਨੂੰ ਇਨਸਾਫ ਦਿੱਤਾ ਜੋ ਪਿਛਲੇ 32 ਸਾਲਾਂ ਤੋਂ ਇਨਸਾਫ ਦੀ ਉਡੀਕ ਦੇ ਵਿੱਚ ਸੀਗੇ। ਮੈਂ ਜ਼ਿਕਰ ਕਰ ਰਿਹਾ ਹਾਂ tarntaran ਦੇ 1993 ਦੇ ਵਿੱਚ ਹੋਏ fake encounter ਮਾਮਲੇ ਦੇ ਵਿੱਚ, ਜਿੱਥੇ ਬੀਤੇ ਦਿਨ ਸੀਬੀਆਈ ਦੀ ਕੋਰਟ ਦੇ ਵੱਲੋਂ ਉਸ ਵੇਲੇ ਦੇ ਡੀਐਸਪੀ ਜੋ ਐਸਐਸਪੀ ਰਿਟਾਇਰਡ ਹੋਏ, ਕੁੱਲ 5 ਅਫਸਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਐਸਐਸਪੀ ਸਣੇ ਡੀਐਸਪੀ, ਇੰਸਪੈਕਟਰ, ਹਰ ਉਹ ਮੁਲਾਜ਼ਮ ਜਿਨੇ ਮਾੜੇ ਕਰਮ ਕੀਤੇ ਸੀਗੇ, ਉਹਨਾਂ ਨੂੰ 33 ਸਾਲਾਂ ਬਾਅਦ, 32 ਸਾਲਾਂ ਬਾਅਦ ਸਜ਼ਾ ਸੁਣਾਈ ਗਈ ਹੈ ਔਰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਸ ਵੇਲੇ ਅਸੀਂ ਜ਼ਿਲ੍ਹਾ tarntaran ਦੇ ਪਿੰਡ ਰਾਣੀਵਾਲਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤੁਸੀਂ ਘਰ ਦੇਖ ਸਕਦੇ ਹੋ। ਇਸ ਘਰ ਦੇ ਜੀ ਸਨ ਸ਼ਿੰਦਾ ਸਿੰਘ, ਜੋ 1993 ਦੇ ਵਿੱਚ fake encounter ਦੇ ਵਿੱਚ ਮਾਰੇ ਜਾਂਦੇ ਨੇ। ਸ਼ਿੰਦਾ ਸਿੰਘ ਉਸ ਵੇਲੇ ਸਪੈਸ਼ਲ ਪੁਲਿਸ ਆਫੀਸਰ ਯਾਨੀ ਕਿ punjab police ਦੇ ਵਿੱਚ ਹੀ ਭਰਤੀ ਹੋਏ ਸੀਗੇ ਔਰ ਇਸੇ ਪਿੰਡ ਦੇ ਵਿੱਚ ਇੱਕ ਪਿੰਡ ਦੇ ਇੱਕ ਸ਼ਖਸ ਦੇ ਨਾਲ ਜਿਨ੍ਹਾਂ ਨੂੰ ਥ੍ਰੈਟ ਸੀਗਾ, ਉਹਨਾਂ ਦੇ ਲਈ ਬਾਡੀਗਾਰਡ ਦਾ ਕੰਮ ਕਰਦੇ ਪਏ ਸੀਗੇ। ਪਰ 1993 ਦੇ ਵਿੱਚ ਇੱਥੇ ਪੁਲਿਸ ਉਹਨਾਂ ਨੂੰ ਹਥਿਆਰ ਚੈੱਕ ਕਰਨ ਦੇ ਬਹਾਨੇ ਲੈ ਕੇ ਗਈ ਔਰ ਉਸ ਤੋਂ ਬਾਅਦ ਸ਼ਿੰਦਾ ਸਿੰਘ ਆਪਣੇ ਘਰ ਵਾਪਸ ਨਹੀਂ ਆਏ। ਤਾਂ ਇਹ ਘਰ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ, ਇਹ ਘਰ ਆ ਉਹਨਾਂ ਦਾ ਔਰ ਇਹ ਘਰ ਦੇ ਮੈਂਬਰ ਬੈਠੇ ਨੇ ਜਿਨ੍ਹਾਂ ਨੇ 33 ਸਾਲ, 32 33 ਸਾਲ ਜੰਗ ਲੜੀ ਔਰ ਜੰਗ ਲੜਨ ਤੋਂ ਬਾਅਦ ਅੱਜ ਇਹਨਾਂ ਨੂੰ ਇਨਸਾਫ ਮਿਲਿਆ, ਜਦੋਂ ਇਹਨਾਂ ਦੇ ਪਰਿਵਾਰ ਦੇ ਜੀ ਦੇ ਕਾਤਲ ਨੂੰ, ਪਰਿਵਾਰ ਦੇ ਜੀ ਦੇ ਕਾਤਲਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਾਂ ਇਹ ਪਰਿਵਾਰ ਬੈਠੇ ਨੇ, ਸ਼ਿੰਦਾ ਸਿੰਘ ਜੀ ਦੀ ਪਤਨੀ ਨੇ। ਤੁਸੀਂ punjab police ਦੇ ਵਿੱਚ ਜਦੋਂ ਭਰਤੀ ਸੀਗੇ, ਉਹਨਾਂ ਦੀ ਤਸਵੀਰ ਦੇਖ ਸਕਦੇ ਹੋ। ਉਹਨਾਂ ਦੇ ਸ਼ਿੰਦਾ ਸਿੰਘ ਉਹਨਾਂ ਦੇ ਭਰਾ ਨੇ ਔਰ ਸ਼ਿੰਦਾ ਸਿੰਘ ਦੇ ਬੇਟੇ, ਜੋ ਉਹਨਾਂ ਦੀ ਮੌਤ ਤੋਂ 2 ਮਹੀਨੇ ਬਾਅਦ ਪੈਦਾ ਹੋਏ। ਜਿਸ ਵਿਅਕਤੀ ਨੇ ਆਪਣਾ ਪਿਓ ਦੇਖਿਆ ਤੱਕ ਨਹੀਂ ਔਰ ਉਸੇ ਪਿਓ ਦੇ ਇਨਸਾਫ ਦੇ ਲਈ ਇਹ ਲਗਾਤਾਰ ਜੰਗ ਲੜਦੇ ਰਹੇ ਔਰ ਅੱਜ ਆਖਰਕਾਰ ਇਨਸਾਫ ਮਿਲ ਗਿਆ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦੀ ਪਤਨੀ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਨਿੰਦਰ ਜੀ।
ਕੀ ਹੋਇਆ ਸੀਗਾ ਜੀ ਨਿੰਦਰਜੀਤ ਜੀ? ਪਹਿਲਾਂ ਤਾਂ ਮੈਂ ਉਹ ਜਾਣਨਾ ਚਾਹੁੰਦਾ ਕਿਹੜੀ ਤਰੀਕ ਸੀਗੀ, ਕਦੋਂ ਇਹਨਾਂ ਨੂੰ ਪੁਲਿਸ ਆਪਣੇ ਨਾਲ ਲੈ ਕੇ ਗਈ ਸੀਗੀ?
ਤਰੀਕ ਦਾ ਤਾਂ ਪਤਾ ਨਹੀਂ, ਹਾੜ ਦੇ ਮਹੀਨੇ 'ਚ ਖੜੇ, ਜੂਨ ਦੇ ਮਹੀਨੇ 'ਚ, ਤੇ ਤਰੀਕ ਵਾਰ ਦਾ ਨੀ ਮੈਨੂੰ ਪਤਾ। ਤੇ ਕੋਠੇ ਤੋਂ ਲਾਹ ਕੇ ਲੈ ਗਏ ਜੀ ਜੋਗਿੰਦਰ ਸਾਹਿਬ ਦੇ ਵੀ ਠੇਕੇਦਾਰ ਦੇ, ਮੁੜ ਕੇ ਕੁੱਟ ਮਾਰ ਕੇ ਲੈ ਆਏ ਆ ਤੇ ਮੁੜ ਕੇ ਵੀ ਕੁੱਟ ਮਾਰ ਕੇ ਲੈ ਆਏ ਆ ਤੇ ਮੁੜ ਕੇ ਸਾਨੂੰ ਦੱਸਿਆ ਨਹੀਂ ਕੁਛ ਉਹਨਾਂ।
ਅੱਛਾ, ਲੈ ਗਏ ਤਾਂ ਉਸ ਤੋਂ ਬਾਅਦ ਦੱਸਿਆ ਨਹੀਂ ਕਿ ਕਿੱਥੇ ਲੈ ਕੇ ਗਏ ਨੇ, ਜਾਂ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ?
ਹਾਂ, ਥਾਣੇ ਲੈ। ਹਾਂਜੀ, ਸਾਨੂੰ 15 ਦਿਨ ਹੀ ਪਤਾ ਲੱਗਾ ਵੀ ਮਾਰ ਕੱਤੇ।
15 ਦਿਨ ਬਾਅਦ ਪਤਾ ਲੱਗਾ।
ਹਾਂਜੀ।
ਲਾਸ਼ ਮਿਲੀ ਸੀਗੀ ਉਹਨਾਂ ਦੀ? ਨਹੀਂ।
ਨਹੀਂ, ਲਾਸ਼ ਨਹੀਂ ਮਿਲੀ ਸਾਨੂੰ, ਨਾ ਫੁੱਲ, ਨਾ ਜੁੱਤੀ, ਨਾ ਲੀੜਾ, ਕੁਛ ਨਹੀਂ ਮਿਲਿਆ।
ਬੜੀ ਲੰਬੀ ਜੰਗ ਚੱਲੀ ਤੁਹਾਡਾ ਇਹ ਇਨਸਾਫ ਦੇ ਲਈ, ਲੰਬਾ ਸਮਾਂ ਲੱਗ ਗਿਆ, ਪਰ 32 ਸਾਲਾਂ ਦੇ ਬਾਅਦ ਇਨਸਾਫ ਮਿਲ ਗਿਆ।
ਹਾਂਜੀ।
ਤੁਹਾਨੂੰ ਉਮੀਦ ਸੀਗੀ, ਆਸ ਸੀਗੀ ਕਿ ਬਈ ਇਨਸਾਫ ਮਿਲ ਜੂਗਾ?
ਹਾਂ, ਸਾਨੂੰ ਆਸ ਸੀ ਜੀ, ਸਾਨੂੰ ਵੀ ਵਕੀਲਾਂ ਤੇ ਆਸ ਸੀ, ਸੀਬੀਆਈ ਵਾਲਿਆਂ ਤੇ ਵੀ, ਅਸੀਂ ਉਹਨਾਂ ਦੇ ਨਾਲ ਵੀ ਤੁਰਦੇ ਰਹੇ।
ਉਹਨਾਂ ਦੇ ਬੇਟੇ ਵੀ ਸਾਡੇ ਨਾਲ ਨੇ, ਨਿਸ਼ਾਨ ਸਿੰਘ। ਨਿਸ਼ਾਨ ਸਿੰਘ, ਤੁਸੀਂ ਤਾਂ 2 ਮਹੀਨੇ ਬਾਅਦ ਆਪਣੇ ਪਿਤਾ ਦੇ ਮੌਤ ਤੋਂ ਬਾਅਦ ਪੈਦਾ ਹੋਏ, ਤੁਸੀਂ ਤਾਂ ਆਪਣੇ ਪਿਤਾ ਨੂੰ ਦੇਖਿਆ ਤੱਕ ਨਹੀਂ, ਫਿਰ ਇਹ ਕਿਵੇਂ ਜੰਗ ਜਿਹੜੀ ਹੈ ਲੜੀ ਹੈ ਤੁਸੀਂ?
ਪਹਿਲਾਂ ਸਭ ਤੋਂ ਸਰ ਸਤਿ ਸ਼੍ਰੀ ਅਕਾਲ, ਤੁਹਾਡਾ ਧੰਨਵਾਦ ਕਰਦਾ ਮੈਂ, ਤੁਸੀਂ ਸਾਡੇ ਘਰੇ ਚੈਨਲ 'ਤੇ ਆਏ ਜੇ ਲੈ ਕੇ, ਅਤੇ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਰ ਤੁਹਾਨੂੰ ਪਤਾ ਹੀ ਆ ਵੀ ਪਿਓ ਦੇ ਜਾਣ ਮਗਰੋਂ ਹਾਲੇ ਮੈਂ ਹੋਇਆ ਵੀ ਨਹੀਂ ਆ, ਕਿੱਦਾਂ ਦੇ ਹਾਲਾਤ, ਕੀ ਤੁਹਾਨੂੰ ਪਤਾ ਵੀ ਕਿੱਦਾਂ ਉਹ ਪਾਲਿਆ ਮੈਨੂੰ ਮਾਂ ਨੇ, ਕੀ ਮੁਸ਼ਕਲਾਂ ਸਾਂਝੀਆਂ ਕਰਨੀ ਪਿਆ ਜਦੋਂ ਮੈਂ ਨਿੱਕਾ। ਚਲੋ ਮੁੜ ਕੇ ਤੇ ਚਲੋ ਮੈਂ ਵੱਡਾ ਹੋ ਗਿਆ, ਕੋਈ ਚਾਚਾ ਜੀ ਨੇ ਸਾਥ ਦਿੱਤਾ, ਕੋਈ ਮੇਰੀ ਮਾਂ ਨੇ, ਫਿਰ ਮੈਨੂੰ ਪਤਾ ਲੱਗਾ ਸਹਿਜੇ ਸਹਿਜੇ ਦੱਸਿਆ ਨਾ ਮੈਨੂੰ ਵੀ ਆਹ ਗੱਲ ਹੋਈ ਆ ਆਪਣੇ। ਮੈਂ ਜਦੋਂ ਪੁੱਛਣਾ ਮੇਰਾ ਪਾਪਾ ਕਿੱਥੇ, ਮੈਨੂੰ 7-8 ਸਾਲ ਦੀ ਉਮਰ 'ਚ ਪਤਾ ਲੱਗ ਗਿਆ, ਜਦੋਂ ਆਪਣੇ ਘਰੇ CPI ਵਾਲੇ ਆਉਂਦੇ ਹੁੰਦੇ ਸੀ, CPI Rana ਸਾਹਿਬ ਇੰਸਪੈਕਟਰ ਆਉਂਦੇ ਸੀ, ਫਿਰ ਓਮ ਪ੍ਰਕਾਸ਼ ਜੀ ਆਉਂਦੇ ਰਹੇ ਜਿਨ੍ਹਾਂ ਨੇ ਆਪਣਾ ਕੇਸ ਚੁੱਕਿਆ, ਉਦੋਂ ਮੈਨੂੰ ਸਮਝ ਲੱਗ।
ਕਿਹੜੀ ਉਮਰ 'ਚ ਪਤਾ ਲੱਗਾ ਤੁਹਾਨੂੰ? CBI ਦੇ ਅਫਸਰ।
ਹਾਂ, ਅਫਸਰ ਆਪਣੇ ਘਰੇ ਆਉਂਦੇ ਨਾ ਜਦੋਂ, ਉਦੋਂ ਮੈਨੂੰ ਸਮਝ ਲੱਗ ਗਈ 8 ਸਾਲ ਦੇ ਵਿੱਚ। ਉਹ ਮੇਰੇ ਹੁੰਦਿਆਂ ਆਉਂਦੇ ਰਹੇ, ਗਵਾਹੀਆਂ ਜਦੋਂ ਲੈਂਦੇ ਰਹੇ ਘੜਕਿਓਂ, ਜਿੱਥੋਂ ਵੀ ਉਹਨਾਂ ਨੂੰ ਲੋੜ ਸੀ ਸਬੂਤ ਇਕੱਠੇ ਕੀਤੇ ਨਾ, ਮੈਨੂੰ ਸਾਰਾ ਪਤਾ।
ਕੀ ਹੋਇਆ ਸੀਗਾ ਜਦੋਂ ਤੁਹਾਡੇ ਪਿਤਾ ਨੂੰ ਲੈ ਕੇ ਗਏ? ਉਹ ਤਾਂ ਪੁਲਿਸ ਦੇ ਵਿੱਚ ਸੀਗੇ, ਤਾਂ ਫਿਰ ਉਹਨਾਂ ਦਾ ਐਨਕਾਊਂਟਰ, fake encounter ਕਿਉਂ ਕੀਤਾ ਗਿਆ, ਕਿਸ ਬਿਨਾਂ ਤੇ ਕੀਤਾ ਗਿਆ?
ਸਰ ਉਹ ਨਾ ਜੋਗਿੰਦਰ ਸਿੰਘ ਠੇਕੇਦਾਰ ਸਾਡੇ ਪਿੰਡ ਦਾ, ਉਹਦੇ ਬੋਡੀਗਾਰਡ ਸੀ ਤਿੰਨੇ, ਦੇਸਾ ਸਿੰਘ, ਸਿੰਦਾ ਸਿੰਘ, ਸੁਖਦੇਵ ਸਿੰਘ।
ਤੇ ਸਰ ਉਹ ਤੁਹਾਨੂੰ ਪਤਾ ਹਥਿਆਰ ਤੇ ਦਿੰਦੇ ਆ ਨਾਲ ਬੋਡੀਗਾਰਡ, ਜਦੋਂ ਹੁਣ ਭਰਤੀ ਹੋਏ ਆ ਤੁਹਾਨੂੰ ਪਤਾ ਸਰਕਾਰ ਵੱਲੋਂ ਅਸਲਾ ਮਿਲਿਆ ਸਾਨੂੰ ਸਟੇਟ ਗਨ। ਕਹਿੰਦੇ ਤੁਹਾਡੇ ਹਥਿਆਰ ਚੈੱਕ ਕਰਨੇ ਆ ਤੇ ਥਾਣੇ ਆਓ। ਤੇ ਉਹਨਾਂ ਨੂੰ ਚੁੱਕ ਕੇ ਲੈ ਗਏ ਤੇ ਮੁੜ ਕੇ ਉਹਨਾਂ ਵਾਪਸ ਨਹੀਂ ਕੀਤਾ ਤੇ ਮੁੜ ਕੇ ਉਹਨਾਂ ਨੇ
ਕੌਣ ਕੌਣ ਆਇਆ ਸੀਗਾ ਇੱਥੇ? ਪੁਲਿਸ ਵਾਲੇ ਆਏ ਸੀਗੇ ਉਸ ਵੇਲੇ ਦੇ?
ਹਾਂ, ਪੁਲਿਸ ਪਾਰਟੀ 10 ਜਣੇ ਆਏ ਸੀ, ਜਿਨ੍ਹਾਂ ਦੇ ਵਿੱਚ 10 ਜਿਨ੍ਹਾਂ ਦੇ ਅਸੀਂ ਸਾਥ ਦਹਾਂ ਦੇ ਕਾਰਵਾਈ ਕੀਤੀ। ਗੁਰਦੇਵ ਸਿੰਘ ਮੇਨ ਸੀ ਵਿੱਚ ਉਦੋਂ SHO ਸੀ ਤੇ ਥਾਣੇ ਸਰਹਾਲੀ।
ਅੱਛਾ, ਉਹ ਡੀਐਸਪੀ ਰਿਟਾਇਰਡ ਹੋਏ ਹਨ?
ਫਿਰ ਹਾਂ ਨਾ, ਉਹ ਸਰ ਉਹਦਾ ਨਹੀਂ ਹੁੱਦੇ ਦਾ ਪਤਾ, ਉਹ ਪੂਰੇ ਹੋ ਗਏ ਸੀ ਪੰਜ ਜਣੇ। ਸਿਰਫ ਜਿਹੜੇ ਪੰਜ ਜਣੇ ਹੋਣ ਉਹਨਾਂ ਦਾ ਮੈਨੂੰ ਸਾਰਾ ਪਤਾ, ਜਿਹੜੇ ਪੰਜ ਜਿਹੜੇ ਉਹਨਾਂ ਦਾ ਪਤਾ ਕਿਹੜੇ ਹੁੰਦੇ ਸੀ।
ਅੱਛਾ, ਜਿਹੜੇ ਤੁਹਾਡੇ ਪਿਤਾ ਦੇ ਕੇਸ ਨਾਲ ਸੰਬੰਧਿਤ ਨੇ ਉਹ ਹੈਗੇ ਨੇ? ਉਹ ਕੋਈ ਅਫਸਰ ਹੈਗਾ ਇਸ ਵੇਲੇ ਕਿ ਨਹੀਂ?
ਹਾਂਜੀ, ਪੰਜ ਜਣੇ ਹੈਗੇ ਆ ਜਿਹੜੇ ਵੀ SSP Bhavinderjit Singh Virk, ਫਿਰ DSP Davinder Singh, ਫਿਰ ਸੂਬਾ ਸਿੰਘ ਜਿਹੜਾ ਉਹ ਸਬ ਇੰਸਪੈਕਟਰ ਸੀ ਵੈਰੋਵਾਲ, ਤੇ ਫਿਰ ਗੁਰਬਖਸ਼ ਸਿੰਘ ASI ਆ ਤੇ ਇੱਕ ਹੋਰ ਆ ਉਹਦਾ ਨਾਂ ਦਾ ਨਹੀਂ।
ਇਹ ਵੀ ਇਨਵੋਲਵ ਸੀਗੇ ਸਾਰੇ ਤੁਹਾਡੇ ਪਿਤਾ ਦੇ ਕੇਸ ਦੇ ਵਿੱਚ ਵੀ?
ਹਾਂਜੀ ਸਾਰੇ ਹਾਂਜੀ, ਇਹ ਸਾਰੇ ਜਿਹੜਾ ਭਵਿੰਦਰਜੀਤ ਵਿਰਕ ਆ ਨਾ, ਡਿਊਟੀ ਸੀ ਗੋਇੰਦਵਾਲ ਉਦੋਂ।
ਅੱਛਾ।
ਇਹ ਬਾਅਦ ਚ ਹੁਣ SSP ਬਣਿਆ ਜਦੋਂ ਹੁੱਦੇ ਵਧੇ ਇਹਨਾਂ ਨੇ, ਜਦੋਂ ਇਹਨਾਂ ਝੂਠੇ ਮੁਕਾਬਲੇ ਬਣਾਏ।
ਅੱਛਾ,
ਇਹ ਸਾਰੇ ਮੌਜੂਦ ਜੀ ਜਿਹੜੇ ਪੰਜਾਂ ਨੂੰ ਕੱਲ੍ਹ ਸਜ਼ਾ ਹੋਈ ਆ ਉਮਰ ਕੈਦ ਦੀ ਤੇ ਨਾਲ 18.5 ਲੱਖ ਰੁਪਏ ਜੁਰਮਾਨਾ ਆ।
ਉਹ ਲੈ ਗਏ ਤੁਹਾਡੇ ਪਿਤਾ ਨੂੰ, ਫਿਰ ਕੀ ਕੀ ਹੋਇਆ ਅੱਗੇ?
ਸਰ ਜਦੋਂ ਲੈ ਗਏ ਨਾ ਮੇਰੇ ਪਿਤਾ ਨੂੰ, ਫਿਰ ਉਹਨਾਂ ਜਦੋਂ 15 ਦਿਨਾਂ ਬਾਅਦ ਮੁਕਾਬਲਾ ਬਣਾਤਾ ਘੜਕੇ।
ਅੱਛਾ
ਚਾਰ ਜਣੇ ਆਪਣੇ ਘੜਕੇ ਮੁਕਾਬਲੇ 'ਚ ਘੜਕੇ ਮਾਰੇ ਆ, ਤੇ ਤਿੰਨ ਜਣੇ ਆ ਜਿਹੜੇ ਇਹ ਵੈਰੋਵਾਲ ਥਾਣੇ 'ਚ ਮਾਰੇ ਆ। ਉਧਰ ਮੁਕਾਬਲਾ ਦੋ ਥਾਈਂ ਮੁਕਾਬਲਾ ਬਣਾਇਆ ਇਹਨਾਂ ਨੇ।
ਅੱਛਾ,
ਜਿਹੜੇ ਛਿੰਦਾ ਸਿੰਘ ਤੇ ਦੇਸਾ ਸਿੰਘ ਆ ਤੇ ਇੱਕ ਵਾ ਬਲਕਾਰ ਸਿੰਘ ਤੇ ਚੌਥਾ ਮੰਗਲ ਸਿੰਘ, ਇਹਨਾਂ ਨੂੰ ਇੱਕ ਮੁਕਾਬਲੇ 'ਚ ਮਾਰਿਆ ਸਰਹਾਲੀ ਵਾਲੇ 'ਚ। ਇਹ 'ਚ ਡਿਪਟੀ ਗੋਇੰਦਵਾਲ ਸਾਹਿਬ ਹੀ ਉੱਥੇ ਹੀ ਉਦੋਂ ਇੱਕ ਭਵਿੰਦਰਜੀਤ ਸਿੰਘ।
ਭੁਪਿੰਦਰ ਜੀ।
ਜਿਹੜਾ ਦੂਜੇ ਤਿੰਨ ਜਣੇ ਆ ਜਿਹ 'ਚ SP ਉਹ ਦੂਜਾ ਵਾ ਸੁਖਦੇਵ ਸਿੰਘ ਦੇ ਦੋ ਬੰਦੇ ਹੋਰ ਆ, ਜਿਵੇਂ ਤੁਸੀਂ ਉਹਨਾਂ ਤੋਂ ਆਏ ਆ, ਹਰਿੰਦਰ ਸਿੰਘ।
ਹਾਂ, ਨਹੀਂ ਠੀਕ ਹੈ। ਤੇ ਤੁਹਾਡੇ ਪਿਤਾ ਸ਼ਿੰਦਾ ਸਿੰਘ, ਇਹਨਾਂ ਦਾ ਐਨਕਾਊਂਟਰ ਕੀਤਾ ਗਿਆ, ਕਿਵੇਂ ਕਿੱਥੇ ਐਨਕਾਊਂਟਰ ਹੋਇਆ ਸੀ ਇਹਨਾਂ ਦਾ?
ਇਹ ਸਾਰੇ ਘੜਕੇ ਹੋਇਆ ਸੀ ਮੰਡ ਦੇ ਵਿੱਚ, ਹਾਂ, ਰੇਤਾ ਦੇ ਦਰਿਆ ਦੇ, ਤੁਹਾਨੂੰ ਪਤਾ ਵੰਗ ਜਿਹੜੇ ਆਪਾਂ ਕਹਿ ਦਿੰਦੇ, ਉਹਨਾਂ 'ਚ ਹੋਇਆ ਸੀ।
ਖੇਤਾਂ 'ਚ ਕੀਤਾ ਐਵੇਂ
ਤੇ ਫਿਰ ਜਦੋਂ ਐਨਕਾਊਂਟਰ ਕੀਤਾ ਨਾ ਇਹਨਾਂ ਨੇ ਉਹਨਾਂ ਦੇ ਉੱਤੇ ਅਸਲਾ ਬਹੁਤ ਪਾਤਾ ਵੀ ਇਹਨਾਂ ਕੋਲ ਅਸਲਾ ਬੜਾ ਹੀ ਫੜਿਆ। ਤੇ ਉਹ ਅਸਲਾ CPI ਨੇ ਜੋ ਜਾਂਚ ਕੀਤੀ ਨਾ ਡੂੰਘੀ, ਬੜਾ ਅਫਸਰਾਂ ਦਾ ਹੀ ਧੰਨਵਾਦ ਹੈ, ਜਾਂਚ ਕਰਕੇ ਉਹਨਾਂ ਨੇ ਅਸਲਾ ਜਿਹੜਾ ਨਜਾਇਜ਼ ਪਾਇਆ ਮੇਰੇ ਪਿਓ ਦੇ ਉੱਤੇ ਵੀ ਅੱਤਵਾਦੀਏ ਫੜੇ ਆ ਤੇ ਇਹ ਮਾਰੇ ਆ, ਉਹ ਅਸਲਾ ਇਹਨਾਂ ਦਾ ਭਵਿੰਦਰਜੀਤ ਵਿਰਕ ਹੋਣਾ ਦਾ ਹੀ ਨਿਕਲਿਆ ਸਾਰਾ।
ਅੱਛਾ,
ਤੇ ਜਿਹੜੀ ਰਫਲ ਸੀ ਨਾ ਮੇਰੇ ਡੈਡੀ ਕੋਲੇ, ਉਹਦਾ ਇਹਨੇ ਵੱਟ ਤੇ ਉੱਤੇ ਨੰਬਰ ਹੁੰਦਾ ਨਾ ਸੀਰੀਅਲ, ਉਹ ਇਹਨਾਂ ਨੇ ਉਹ ਵੀ ਬਦਲਤਾ, ਚੇਂਜ ਕਰਤਾ ਵੀ ਇਹ ਵੀ ਰਫਲ ਜਿਹੜੀ ਅੱਤਵਾਦੀਆਂ ਦੀ ਫੜੀ ਹੋਈ। ਤੇ ਉਹ CPI ਨੇ ਫਿਰ ਸਾਰੇ ਸਬੂਤ ਅਦਾਲਤ ਦੇ ਵਿੱਚ ਪੇਸ਼ ਜਦੋਂ ਕੀਤੇ, ਉਹਦਾ ਕਰਕੇ ਹੀ ਉਹਨਾਂ ਨੂੰ ਕੱਲ੍ਹ ਸਜ਼ਾ ਹੋਈ।
ਕੱਲ ਤੁਸੀਂ ਉੱਥੇ ਕੋਰਟ 'ਚ ਸੀਗੇ ਜਦੋਂ ਸਜ਼ਾ ਸੁਣਾਈ ਗਈ?
ਸਰ ਮੈਂ ਉੱਥੇ ਆ, ਬਹੁਤ ਮਾੜੇ, ਜਾਣੀ ਕਿ ਜਦੋਂ ਸਜ਼ਾ ਸੁਣਾਈ ਆ, ਭਵਿੰਦਰਜੀਤ ਵਿਰਕ ਨੇ ਮੰਗਾਂ ਸਾਰਿਆਂ ਨੇ ਬੜੀਆਂ ਜੱਜ ਦੇ ਗਾੜੀ ਦਲੀਲਾਂ ਰੱਖਤੀਆਂ ਵੀ ਸਜ਼ਾ ਘੱਟ ਹੋਵੇ ਸਾਨੂੰ। ਪਹਿਲੀ ਮੰਗ ਭਵਿੰਦਰਜੀਤ ਸਿੰਘ ਵਿਰਕ ਨੇ ਰੱਖੀ ਆ ਵੀ ਮੇਰਾ ਪਰਿਵਾਰ ਡਾਇਵਜਰ ਇਸ ਤਰ੍ਹਾਂ ਜੇ ਕੋਈ ਆਪਸ਼ਨ ਲਈ ਸੀ ਉਹਨਾਂ ਇੰਗਲਿਸ਼
ਸ਼ੂਗਰ ਆ ਮੈਨੂੰ, ਮੇਰੀ ਵਾਈਫ ਠੀਕ ਨਹੀਂ ਹੈ।
ਵਾਈਫ ਨਹੀਂ ਠੀਕ ਤੇ ਮੇਰੇ ਪੁੱਤ ਅਣਵਿਆਹੇ ਆ। ਉਹਨੂੰ ਪੁੱਛਿਆ ਜਾਵੇ ਵੀ ਜਦੋਂ ਸਾਡੀ ਮਾਂ ਰੋਂਦੀ ਸੀ ਜਾਂ ਕੀ, ਉਦੋਂ ਇਹਨਾਂ ਦਾ ਨਹੀਂ ਸੋਚਿਆ ਗਿਆ ਤਾਂ ਤੂੰ ਅੱਜ ਤੇ ਤੂੰ ਅਗਾੜੀ ਸਵਾਲ ਰੱਖਤਾ ਜੱਜ ਦੇ। ਫਿਰ ਦੂਜੇ ਨੇ DSP Davinder ਨੇ ਰੱਖਿਆ ਵਾ ਵੀ ਮੇਰਾ ਕੋਈ ਜਾਣੀ ਕਿ ਕੇਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਆ ਤੇ ਮੈਂ ਦਾ ਹਣੀ ਬਿਮਾਰ ਚੱਲ ਰਿਹਾ। ਤੁਹਾਨੂੰ ਪਤਾ ਇੰਗਲਿਸ਼ ਤੁਹਾਨੂੰ ਪਤਾ ਨਹੀਂ ਸਮਝ ਲੱਗਦੀ ਜਿਵੇਂ ਵਕੀਲ ਸਾਹਿਬਾਂ ਨੂੰ ਜੱਜ ਸਾਹਿਬ ਆਉਂਦੇ ਆ। ਦੂਜਾ ਆਪਸ਼ਨ ਉਹਨੇ ਇਹ ਰੱਖਿਆ। ਤੀਜੇ ਨੇ ਰੱਖਿਆ ਵਾ ਸਬ ਇੰਸਪੈਕਟਰ ਨੇ ਜਿਹੜਾ ਸੂਬਾ ਸਿੰਘ ਆ ਵੀ ਮੈਂ ਵੀਲ ਚੇਅਰ 'ਤੇ ਆ, ਮੈਂ 80 ਸਾਲਾਂ ਦਾ ਮੈਂ ਬਿਮਾਰ ਆ ਤੇ ਮੈਨੂੰ ਸਜ਼ਾ ਘੱਟ ਜੇ ਇਹਨੂੰ ਤੇ ਮੇਰੀ ਪਤਨੀ ਦੀ ਮੌਤ ਹੋਈ ਆ। ਇਹਨੂੰ ਹੁਣ ਪੁੱਛੇ ਵੀ ਉਦੋਂ ਨਹੀਂ ਤੈਨੂੰ ਸੋਚਿਆ ਗਿਆ, ਹੁਣ ਤੈਨੂੰ ਪਤਨੀ ਦਾ ਵੀ ਚੇਤਾ ਆ ਗਿਆ ਤੇ ਸਾਡੀਆਂ ਮਾਵਾਂ ਦਾ ਨਹੀਂ ਚੇਤਾ, ਹੁਣ ਤੈਨੂੰ ਅਦਾਲਤ ਸਜ਼ਾ ਸੁਣਾਉਣ ਲੱਗੇ ਤੈਨੂੰ ਚੇਤਾ ਆ ਗਿਆ। ਫਿਰ ਜਿਹੜਾ ਦੂਸਰਾ ਇਹ ਰਘਬੀਰ ਤੇ ਗਰਭ, ਉਹਦੇ ਨਾਂ ਦਾ ਨਹੀਂ ਮੈਨੂੰ ਪੂਰਾ ਖਿਆਲ, ਉਹਨੇ ਜੱਜ ਨੂੰ ਬਾਂਹ ਚੁੱਕ ਕੇ ਵਿਖਾਈ ਵੀ ਮੇਰੀ ਬਾਂਹ ਟੁੱਟੀ ਉਸ ਸਮੇਂ।
ਕੀ ਕਹਿੰਦੇ ਫਿਰ ਜੱਜ ਸਾਹਿਬ ਨੇ ਇਹਨਾਂ ਦਲੀਲਾਂ ਸੁਣਨ ਤੋਂ ਬਾਅਦ ਕੀ ਕਿਹਾ?
ਕੁਝ ਨਹੀਂ ਸਰ, ਬਹੁਤ ਵਧੀਆ ਫੈਸਲਾ ਲਿਆ ਉਹਨਾਂ ਨੇ, ਕੋਈ ਇਹਨਾਂ ਦੀ ਦਲੀਲ ਨਹੀਂ ਸੁਣੀ।
ਕੋਈ ਫੈਸਲਾ ਸੁਣਾਉਣ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਜੱਜ ਸਾਹਿਬ ਨੇ ਜਾਂ ਦੱਸਿਆ ਕੋਈ ਕਮੈਂਟ ਉਹਨਾਂ ਦਾ ਆਇਆ ਕੋਈ?
ਜੱਜ ਸਾਹਿਬ ਹੁਣਾਂ ਨਹੀਂ ਕੋਈ ਕੀਤੀ ਤੇ ਇਹਨਾਂ ਵੀ ਉਹਨਾਂ ਨੂੰ ਸਜ਼ਾ ਸੁਣਾ ਕੇ ਉਮਰ ਕੈਦ ਸਜ਼ਾ ਕੀਤੀ ਉਹਨਾਂ ਨੂੰ ਤੇ 18.5 ਲੱਖ ਰੁਪਇਆ ਜੁਰਮਾਨਾ ਕੀਤਾ।
ਬੜਾ ਲੰਬਾ ਕੇਸ ਚੱਲਿਆ। ਫਿਰ ਇਹ ਜਿਹੜੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਹੈ, ਜਿਹੜੇ ਅਫਸਰ ਸੀਗੇ ਉਸ ਵੇਲੇ ਦੇ, ਇਹਨਾਂ ਨੇ ਤੁਹਾਡੇ ਨਾਲ ਕਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਤੇ ਦਬਾਅ ਪਾਓ, ਤੁਸੀਂ ਕੰਪਲੇਂਟ ਵਾਪਸ ਲੈ ਲਓ ਜਾਂ ਰਾਜੀਨਾਮਾ ਕਰ ਲਓ, ਕੋਈ ਇੱਦਾਂ ਦਾ ਵੀ ਹੋਇਆ ਕਦੀ ਕੁਛ?
ਸਰ ਬਹੁਤ ਜ਼ਿਆਦਾ ਤਗੜੇ ਤਗੜੇ ਬੰਦਿਆਂ ਨੂੰ ਆਪਣੇ ਘਰੇ ਘੱਲਣਾ ਨੇ ਵੀ ਉਹ ਛਿੰਦਾ ਸਿੰਘ ਹੁਣਾਂ ਨੂੰ ਲਿਆਓ, ਕੇਸ ਆਪਣੇ ਵੱਲੋਂ ਮੇਰੀ ਮੰਮੀ ਵੱਲੋਂ ਵੀ ਸਾਡੇ ਨਾਲ ਰਾਜੀਨਾਮਾ ਕਰੋ, 5 ਲੱਖ ਰੁਪਈਆ ਦਿੰਦਾ, 10 ਲੱਖ ਰੁਪਈਆ ਦਿੰਦਾ। ਪਰ ਅਸੀਂ ਆਖਿਆ ਵੀ ਅਸੀਂ ਨਹੀਂ ਰਾਜੀਨਾਮਾ ਕਰਨਾ, ਚਾਚੇ ਹੋਣਾਂ ਵੀ ਕਿਹਾ ਅਸੀਂ ਬਸ CBI ਦੋ ਜੋ ਸਾਨੂੰ ਫੈਸਲਾ ਦਊਗੀ ਅਸੀਂ ਉਹ ਮੰਨਣਾ। ਤੇ ਪਰ ਸਾਨੂੰ ਪਿੰਡ ਦੇ ਲੋਕਾਂ ਨੇ ਬੜੇ ਮਿਹਣੇ ਮਾਰਨੇ, ਲਾਗੇ ਲਾਗੇ ਲੋਕਾਂ ਨੇ ਲੈ ਤੁਹਾਡੇ ਬੰਦੇ ਅੱਤਵਾਦੀ ਮਾੜੇ ਕੰਮ ਕਰਦੇ ਤਦ ਮਾਰੇ ਉਹਨਾਂ, ਤੁਹਾਡਾ ਕੁਝ ਨਹੀਂ ਬਣਨਾ।
ਤੁਸੀਂ ਤਾਂ ਬਾਅਦ ਚ ਪੈਦਾ ਹੋਏ, ਫਿਰ ਪਿੰਡ ਵਾਲੇ ਕਰਦੇ ਸੀਗੇ, ਤਾਨੇ ਮਾਰਦੇ ਸੀਗੇ ਕਿ ਵੀ ਅੱਤਵਾਦੀਆਂ ਨੂੰ?
ਬਹੁਤ ਜ਼ਿਆਦੇ ਮਾਰਦੇ। ਤੁਹਾਨੂੰ ਇਹੋ ਕਹਿ ਰਿਹਾ ਸਰ ਵੀ ਲੋਕੀ ਪਿੰਡਾਂ 'ਚ ਵੀ ਆਂਦੇ, ਲਾਗੇ ਲਾਗੇ ਵੀ ਆਂਦੇ ਹੁੰਦੇ ਵੀ ਤੁਸੀਂ ਅੱਤਵਾਦੀ ਆ, ਤੁਹਾਨੂੰ ਕੁਝ ਨਹੀਂ ਮਿਲਣਾ, ਤਾਂ ਜੋ CBI ਕੁਛ ਕਰ ਨਹੀਂ ਦਈ, ਉਹ ਕਿਹੜਾ ਸੱਚੇ ਸੀ। ਪਰ ਸਾਨੂੰ CBI 'ਤੇ ਵਿਸ਼ਵਾਸ ਸੀ ਪੂਰਾ, ਜਿਹੜਾ ਸਾਡਾ ਵਿਸ਼ਵਾਸ 32 ਸਾਲਾਂ ਬਾਅਦ ਪੂਰਾ ਹੋਇਆ। ਭਾਵੇਂ ਟਾਈਮ ਲੱਗਾ, ਇੱਕ ਗੱਲ ਦਾ ਦੁੱਖ ਆ ਸਾਨੂੰ ਵੀ ਟਾਈਮ ਲਿਆ ਨਾ 32 ਸਾਲ, ਜੇ ਕਿਤੇ 25 24 ਸਾਲ ਦੇ ਵਿੱਚ ਵਿੱਚ ਕਿਤੇ ਨਿਬੜ ਜਾਂਦਾ ਸਾਨੂੰ ਬੜਾ ਵਧੀਆ ਹੋਰ ਅਹਿਸਾਸ ਹੋਣਾ ਸੀ। ਉਹ ਕਾਹਦੇ ਕਾਰਨ ਵੀ ਜਿਵੇਂ ਮੰਨ ਲਓ SSP Bhavinderjit Virk ਉਸ ਟਾਈਮ ਦੇ ਇਹਨੇ ਸਾਰੇ ਫਾਇਦੇ ਚੁੱਕ ਲਏ ਆ ਵੀ ਚਲੋ ਮੰਨ ਜਿਵੇਂ ਪੈਨਸ਼ਨ ਆ ਗਿਆ ਵਾ, ਫਿਰ ਮੰਨ ਲਓ ਜਿਹੜੇ ਪ੍ਰੋਫਿਟ ਮਿਲੇ ਸਰਕਾਰ ਤੋਂ ਉਹ ਵੀ ਲੈ ਲਏ, ਜਿਵੇਂ ਸਬ ਇੰਸਪੈਕਟਰ ਰਿਟਾਇਰ ਹੋ ਗਏ ਆ, SHO retire ਹੋ ਗਏ ਆ, AS, ਇਹਨਾਂ ਸਾਰਿਆਂ ਨੇ ਤੁਹਾਨੂੰ ਪਤਾ ਲੈ ਲੈਣਾ ਫਾਇਦੇ ਤੇ ਸਾਨੂੰ ਕਿਹੜੀ ਨੇ ਕੁਝ ਮਿਲਿਆ। ਜੇ ਕਿਤੇ ਉਦੋਂ ਇਹਨਾਂ ਨੂੰ ਇਹ ਗੱਲ ਹੁੰਦੀ 25 ਦੇ ਵਿੱਚ ਫੈਸਲਾ ਹੁੰਦਾ ਸਾਡਾ, ਤੇ ਉਦੋਂ ਸਰਕਾਰ ਇਹਨਾਂ ਕੋਲ ਸਾਰਾ ਕੁਝ ਡਿਸਮਿਸ ਕਰਦੀ। ਇਹਨਾਂ ਦੇ ਜਵਾਕ ਵੀ ਸਾਡੇ ਵਾਂਗੂ ਤਰਲੇ ਲੈਂਦੇ ਨੇ, ਸਾਡੀਆਂ ਮਾਵਾਂ ਵਾਂਗੂ ਇਹਨਾਂ ਦੀਆਂ ਘਰ ਦੀਆਂ ਵੀ ਤਰਲੇ ਲੈਂਦੀਆਂ ਵੀ ਸਾਡੇ ਨਾਲ ਅੱਜ ਕੀ ਬਣਦਿਆ।
ਤਾਂ ਕੱਲ੍ਹ ਜਦੋਂ ਤੁਸੀਂ ਦੇਖੇ 32 32 ਸਾਲਾਂ ਦੇ ਵਿੱਚ ਬੜੇ ਬਜ਼ੁਰਗ ਹੋ ਗਏ ਉਸ ਵੇਲੇ ਦੇ ਅਫਸਰ। ਜਾਂ ਤੁਹਾਡਾ ਕੀ ਨਾਮ ਹੈ ਜੀ? ਮੈਂ ਤੁਹਾਡੇ ਨਾਲ ਹੈ, ਤੁਸੀਂ ਵੀ ਕੱਲ ਕੋਰਟ 'ਚ ਸੀਗੇ, ਤਾਂ ਜਦੋਂ ਭੁਪਿੰਦਰ ਵਿਰਕ ਉਹਨਾਂ ਨੂੰ ਤੁਸੀਂ ਦੇਖਿਆ, ਹਾਲਾਂਕਿ ਉਹ ਵੀਡੀਓ ਕਾਲ ਤੇ ਆਏ ਸੀਗੇ ਜਾਂ ਜਿਹੜੇ ਬਾਕੀ ਆਏ ਸੀਗੇ, ਕੀ ਬਦਲਾਵ ਦੇਖਿਆ ਉਹਨਾਂ ਦੇ ਚਿਹਰੇ ਦੇ ਵਿੱਚ, ਉਹਨਾਂ ਦੇ ਹਾਵ ਭਾਵ ਦੇ ਵਿੱਚ? ਜਦੋਂ ਤਾਕਤ ਦਾ ਨਸ਼ਾ ਹੋਊਗਾ ਉਦੋਂ ਤੇ ਗੋਲੀਆਂ ਚਲਾ ਕੇ ਇਹਨਾਂ ਨੇ ਤੁਹਾਡੇ ਜੀਆਂ ਨੂੰ ਮਾਰ ਦਿੱਤਾ, ਤੇ ਕੱਲ ਉਹਨਾਂ ਦੇ ਹਾਵ ਭਾਵ ਕੀ ਸੀਗੇ?
ਕੱਲ੍ਹ ਤੇ ਬਹੁਤ ਉਹਨਾਂ ਦੀ ਮੰਦੀ ਹਾਲ ਸੀ, ਮੁੜ ਕੇ ਤੇ ਉਹ ਚਲੋ ਸਾਡੇ ਵਾਂਗੂ ਹੀ ਰੋਣ ਡੈ ਪਏ ਜਦੋਂ ਉਹਨਾਂ ਨੂੰ ਸਜ਼ਾ ਸੁਣਾਤੀ। ਮੁੜ ਕੇ ਰੋਣ ਡੈ ਪਏ। ਅਸੀਂ ਤਾਂ ਹੁਣ 32 ਸਾਲਾਂ ਤੋਂ ਰੋਣ ਡਏ ਤੇ ਉਹ ਤੇ ਕੱਲ੍ਹ ਹੀ ਰੋਣ ਲੱਗੇ ਜੇ।
ਰੋਂਦੇ ਪਏ ਸੀਗੇ ਅਫਸਰ?
ਆਹ ਰੋਂਦੇ ਪਏ ਸੀ। ਹਾਂਜੀ।
ਕੌਣ ਕੌਣ ਰੋਂਦਾ ਪਿਆ ਸੀ?
ਇਹ ਇੱਕ ਆਹ ਦੂਜੇ ਤਿੰਨ ਤੇ ਆਏ ਨਹੀਂ, ਤਿੰਨ ਤੇ ਆਏ ਨਹੀਂ ਤੇ ਜਿਹੜੇ ਦੋ ਨੂੰ ਕੱਲ੍ਹ ਲਿਆਂਦਾ ਸੀ ਰੋਂਦੇ ਪਏ।
ਉਹ ਦੋਵੇਂ ਰੋਂਦੇ। ਉਹ ਇਹ ਦੋਵੇਂ ਰਘਬੀਰ ਤੇ ਜਿਹੜਾ ਦੂਜਾ SHO, ਦੋਵਾਂ ਨੂੰ ਲਿਆਂਦਾ ਨਾ, ਇਹ ਦੋਵੇਂ ਰੋਂਦੇ ਤੇ ਉਹ ਡਰੇ ਨਹੀਂ ਆਏ। ਭਲਾ ਕਾਹਤੋਂ ਨਹੀਂ ਆਏ ਉਹ? ਵੀ ਅਸੀਂ SSP ਮੌਕੇ ਦੇ ਵੀ ਰਿਟਾਇਰ ਆ, ਸਾਡੀ ਬੇਇੱਜ਼ਤੀ ਬੜੀ ਹੋਣੀ। ਇੱਕ ਮੈਂ ਇਸੇ ਗੱਡੀ 'ਚ ਜਾਊਂਗਾ ਜਿਹ 'ਚ ਮੈਂ ਲੋਕਾਂ ਨੂੰ, ਇੱਕ ਉਹ ਜੇਲ੍ਹ ਦਾ ਸੁਪਰਡੈਂਟ ਸੀ ਪਟਿਆਲੇ ਦਾ, ਉਸੇ ਜੇਲ੍ਹ 'ਚ ਗਿਆ, ਕਿੰਨੀ ਸ਼ਰਮ ਮਹਿਸੂਸ ਕਰਦਾ, ਕਿੰਨੇ ਉਹਦੇ ਰਿਸ਼ਤੇਦਾਰ ਵੇਖਣ ਵੀ ਇਹਨੇ ਕਿੰਨੇ ਕੰਮ ਮਾੜੇ ਕੀਤੇ ਤੇ ਅੱਜ ਉੱਥੇ ਪਹੁੰਚਿਆ ਹੈ। ਇਹਦਾ ਕਰਕੇ ਉਹਨੇ ਜੱਜ ਸਾਹਿਬ ਕੋ ਮੰਗ ਮੰਗ ਲਈ, ਮੈਂ ਪੇਸ਼ੀ ਤੇ ਨਹੀਂ ਆਉਣਾ, ਮੈਨੂੰ ਤੁਸੀਂ ਸਜ਼ਾ ਵੀਡੀਓ ਕਾਲ ਤੇ ਕਰੋ।
ਵੀਡੀਓ ਕਾਲ।
ਕਾਰਨ ਇਹ ਸੀ ਵੀ ਉਹਦੀ ਬੇਇੱਜ਼ਤੀ ਬੜੀ ਹੋਣੀ ਤੇ ਇੱਕ ਉਹਨੇ ਉਸੇ ਗੱਡੀ 'ਚ ਆਉਣਾ।
ਤੁਸੀਂ ਕਦੀ ਦੇਖੇ ਸੀਗੇ ਉਹ ਮੁਲਾਜ਼ਮ ਉਸ ਵੇਲੇ 1992 93 ਦੇ ਵਿੱਚ ਜਦੋਂ ਇਹ ਥਾਣਿਆਂ 'ਚ ਲੱਗੇ ਹੋਏ ਸੀਗੇ ਤੁਹਾਡੇ?
ਹਾਂਜੀ ਹਾਂਜੀ, ਅਸੀਂ ਖੁਦ ਵੇਖੇ ਆ, ਸਾਡੇ ਜਿਹੜਾ ਮੇਰਾ ਭਰਾ ਸੀ ਮੇਰੇ ਨਾਲ ਖੇਡਦਾ ਰਿਹਾ ਵਾ, ਵੀ ਚੱਲ ਸਾਨੂੰ ਪਿਆਰ ਸਿਆਤਾ ਦਿੰਦੇ ਰਹੇ ਆ, ਵੀ ਜਦੋਂ ਤਨਖਾਹਾਂ ਲਿਆਉਣੀਆਂ ਚਲੋ ਹੁਣ ਪੜ੍ਹਾਈ ਲਿਖਾਈ ਕਰਾਉਂਦੇ ਸੀ। ਜਦੋਂ ਇੱਦਾਂ ਹੋ ਗਿਆ ਮੁੜ ਕੇ ਸਾਡੀਆਂ ਪੜ੍ਹਾਈਆਂ ਲਿਖਾਈਆਂ ਛੁੱਟ ਗਈਆਂ। ਫਿਰ ਅਸੀਂ ਤੇ ਘਰੋਂ ਘਰ ਬੇਘਰ ਹੋ ਗਏ, ਘਰੋਂ ਕੱਢਤਾ ਸਾਨੂੰ ਘਰਾਂ ਨੇ ਵੀ ਆਪਾਂ ਨੂੰ ਵੀ ਖੜ ਕੇ ਨਾ ਪੁਲਿਸ ਵਾਲੇ ਆ ਕੇ ਜਾਂਦੇ ਵੀ ਜਿਹੜਾ ਵੀ ਹੱਥ ਆ ਗਿਆ ਅਸੀਂ ਫੜ ਕੇ ਮਾਰ ਦੇਣੇ। ਸਾਡੇ ਮਾਂ ਪਿਓ ਵੀ ਇਹਨਾਂ ਹੀ ਚੀਜ਼ਾਂ ਦੇ ਵਿੱਚ ਉਹ ਗਾਮ 'ਚ ਹੀ ਮਰ ਗਏ। ਮੇਰੀ ਮਾਤਾ ਪਿਤਾ ਵੀ ਹੈਗੇ ਸੀ, ਆਹ 10 ਕੁ ਸਾਲ ਹੋ ਗਿਆ ਉਹਨਾਂ ਨੂੰ ਮਰਿਆ ਨੂੰ।
ਕੀ ਕਰਦੇ ਹੋ ਤੁਸੀਂ ਸਾਰੇ ਹੁਣ? ਤੁਸੀਂ ਕੀ ਕਰਦੇ ਹੋ? ਤੁਸੀਂ ਕੀ ਕਰਦੇ ਹੋ?
ਅਸੀਂ ਦਿਹਾੜੀ ਦਾ ਪਏ ਕਰਦੇ ਸਰ।
ਦਿਹਾੜੀ ਤਾਂ ਪਾਈ ਦੋਵੇਂ ਕਰਦੇ।
ਹਾਂਜੀ, ਦਿਹਾੜੀ ਦਾ ਪੈਣਾ ਸੰਬੰਧ ਸਾਡਾ।
ਹਾਂਜੀ।
ਹਾਂਜੀ
ਤੇ ਜਦੋਂ ਤੁਹਾਡੇ ਭਰਾ ਪੁਲਿਸ 'ਚ ਲੱਗ ਗਏ ਸੀਗੇ ਉਦੋਂ ਠੀਕ ਠਾਕ ਤਨਖਾਹ ਹੁੰਦੀ ਸੀਗੀ? ਕੁਝ ਹੁੰਦਾ ਲੱਗਦਾ ਸੀਗਾ ਕਿ ਵੀ ਪੁਲਿਸ 'ਚ ਲੱਗ ਗਏ ਆ, ਹੁਣ ਘਰ ਦੇ ਹਾਲਾਤ ਸੁਧਰ ਜਾਣਗੇ?
ਹਾਂਜੀ ਹਾਂਜੀ, ਉਦੋਂ ਤਾਂ ਸਰ ਉਮੀਦ ਹੀ ਉਮੀਦ ਸੀ ਵੀ ਚਲੋ ਹੁਣ 2 ਸਾਲ ਕੁ ਪਹਿਲਾਂ ਇਹਨਾਂ ਜੁਆਇਨ ਕੀਤੀ ਹੈ ਡਿਊਟੀ, ਇਹਨਾਂ ਨੂੰ ਜੁਆਇਨ ਹੋ ਗਈ ਆ, ਚਲੋ ਸਾਲ ਕੁ ਵਧੀਆ ਸਾਡਾ ਗੁਜ਼ਾਰਾ ਹੁੰਦਾ ਪਿਆ, ਚਲੋ ਤਨਖਾਹਾਂ ਆਉਣੀਆਂ ਉਹਨਾਂ ਸਮਿਆਂ 'ਚ ਅਤੇ ਚਲੋ ਤੁਹਾਨੂੰ ਪਤਾ ਬੱਝੇ ਚਾਰ ਪੈਸੇ ਆ ਜਾਣੇ, ਘਰ ਦਾ ਗੁਜ਼ਾਰਾ ਵਧੀਆ ਚੱਲਣ ਡਿਆ ਪਿਆ। ਅਤੇ ਜਦੋਂ ਇਹੋ ਹੀ ਚਲੇ ਗਿਆ ਅਤੇ ਮੁੜ ਕੇ ਘਰ ਦਾ ਤਾਂ ਸਾਨੂੰ ਮੁਸ਼ਕਲ ਹੀ ਹਾਲਤ ਵੇਖਣੀ ਪਈ ਵੀ ਮੈਂ ਵੀ ਉਦੋਂ ਛੋਟਾ 10-12 ਸਾਲ ਦਾ ਹੈਗਾ, ਮੈਂ ਕਿਹੜਾ ਵੀ ਦਿਹਾੜੀ ਧੱਪੇ ਕਰਨ ਜੋਗਾ।
ਅੱਛਾ, ਉਸ ਤੋਂ ਬਾਅਦ ਘਰ ਦੇ ਹਾਲਾਤ ਠੀਕ ਨਹੀਂ ਹੋਏ?
ਹਾਂਜੀ। ਨਾ ਉਦੋਂ ਬਾਅਦ 'ਚ ਘਰ ਦੇ ਹਾਲਾਤ ਕਿੱਥੋਂ ਹੋਣੇ ਭਾਈ ਠੀਕ, ਮੁੜ ਕੇ ਆਉਣਾ ਜਾਣਾ ਤਾਂ ਇੱਦਾਂ ਹੀ ਨਹੀਂ ਆ ਘਰ ਦੇ ਹਾਲਾਤ। ਇਹ ਉਹਨਾਂ ਆਉਂਦੇ ਰਹੇ ਆ ਸੀਪੀ ਵਾਲੇ ਵਿਚਾਰੇ, ਉਹਨਾਂ ਮੇਰੀ ਮਾਤਾ ਨੇ ਵੀ ਕਿਹਾ ਵੀ ਇਹ ਪੁੱਤ ਕਾਗਜ਼ ਪਾੜ ਦੇ ਤੂੰ, ਸਾਡੇ ਤੋਂ ਜਾਇਆ ਨਹੀਂ ਜਾਣਾ।
ਸਾਡੇ ਕੋਲ ਭੱਜ ਦੱਸ ਨਹੀਂ ਹੋਣੀ।
ਉਹ ਜਾਣੀ ਕਿ ਮੇਰੇ ਦਾਦੀ ਜੀ ਤੇ ਦਾਦਾ ਜੀ ਜੀਂਦੇ ਸੀ ਉਦੋਂ, ਤੇ CPI ਘਰੇ ਆਏ ਜਿਵੇਂ ਤੁਸੀਂ ਆਏ ਆਪਣੇ ਹੁਣ, ਤੇ ਕਹਿੰਦੀ ਹੱਥ ਜੋੜ ਕਹਿੰਦੀ ਪੁੱਤ ਕਾਗਜ਼ ਪਾੜ ਦੇ ਵੀ ਸਾਡੇ ਕੋਲ ਭੱਜ ਨੱਸ ਨਹੀਂ। ਵਕੀਲ CPI Rana ਸਾਹਿਬ ਨੇ ਕਿਹਾ ਮਾਤਾ ਜੀ ਸਾਰਾ ਕੁਛ ਮੈਂ ਕਰਨਾ, ਖਰਚਾ ਗੱਡੀ 'ਚ ਤੇਲ ਮੇਰਾ ਬਚਣਾ ਵਾ, ਗਵਾਹੀਆਂ ਮੈਂ ਇਕੱਠੀਆਂ ਕਰਨੀਆਂ, ਤੂੰ ਉਦੋਂ ਤੇ ਆ ਸਕਦੀ ਜਦੋਂ ਤਰੀਕ ਤੇ ਤੈਨੂੰ ਮੈਂ ਸੱਦੂਗਾ। ਉਹ
ਖਰਚਾ ਲੱਗਾ ਤੁਹਾਡਾ ਕੇਸ 'ਚ ਕੋਈ ਖਰਚਾ?
ਸਰ CPI ਨੇ ਸਾਡੇ ਤੋਂ ਕੋਈ ਨਾ ਵਕੀਲਾਂ ਨੇ ਖਰਚਾ ਲਿਆ, ਸਿਰਫ ਆਉਣ ਜਾਣ ਦਾ ਖਰਚਾ ਲੱਗਦਾ ਰਿਹਾ ਜਿਹੜੇ ਬੱਸਾਂ 'ਤੇ ਜਾਂਦੇ ਰਹੇ। ਤੇ ਉਹਨਾਂ ਨੇ ਫਿਰ
ਕਿੰਨੀ ਕੁ ਵਾਰੀ ਫਿਰ ਜਾਣਾ ਪਿਆ ਜਦੋਂ ਇਹ ਪੇਸ਼ੀਆਂ ਦੁਬਾਰਾ, ਕਿਉਂਕਿ ਕੇਸ ਤਾਂ ਰੁਕ ਗਿਆ ਸੀ ਕਾਫੀ ਦੇਰ ਲਈ, ਤੇ ਕਿੰਨੀ ਕੁ ਦੇਰ ਬਾਅਦ ਆਉਣਾ ਜਾਣਾ ਪੈਂਦਾ ਸੀਗਾ ਤੁਹਾਨੂੰ, ਕਿੰਨੀ ਕਿੰਨੀ ਦੇਰ ਬਾਅਦ ਪੇਸ਼ੀਆਂ ਹੁੰਦੀਆਂ ਸੀ?
ਸਰ ਜਾਣੀ ਕਿ ਕਈ ਵਾਰ ਮਹੀਨੇ ਬਾਅਦ, ਕਈ ਵਾਰ 2 ਮਹੀਨੇ ਬਾਅਦ ਤਰੀਕ ਤੇ ਸਾਨੂੰ ਜਾਣਾ ਪੈਂਦਾ, ਵਕੀਲ ਸਾਹਿਬ CPI ਸੱਦਦੇ ਗਵਾਹੀਆਂ ਤੇ।
ਕਿਹੜਾ ਇਹੋ ਜਿਹਾ ਸਬੂਤ CBI ਦੇ ਕੋਲ ਹੱਥ ਲੱਗਾ ਕਿ ਜਿਹੜੀ ਐਡੀ ਵੱਡੀ ਪੁਲਿਸ ਨੇ ਵਿਉਂਤਬੰਦੀ ਬਣਾਈ ਸੀਗੀ fake encounter ਕਰਨ ਦੀ, ਪਰ ਉਹ ਆਪਣੀ ਜਾਲ 'ਚ ਫਸ ਗਏ? ਕੀ ਕਹਿੰਦੇ CBI ਜੱਜ ਸਾਹਿਬ ਦੇ ਅੱਗੇ ਕੀ ਆਇਆ?
ਪਹਿਲਾਂ ਤੇ ਸਾਰਾ ਮੇਰੇ ਕੋਲੇ ਸਬੂਤ ਆ ਵਾ ਵੀ ਇਹ ਆਂਦੇ ਵੀ ਇਹ ਅੱਤਵਾਦੀ ਹੀ ਮਾਰਤੇ ਆ। ਫਿਰ ਸਰ ਤੁਸੀਂ ਇਹ ਦੱਸੋ ਮੈਨੂੰ, ਜਦੋਂ ਭਰਤੀ ਆਪਣੇ ਬੰਦੇ ਹੁੰਦੇ ਆ ਮੰਨ ਲਓ ਪੁਲਿਸ ਦੇ ਵਿੱਚ ਬੈਲਟ ਨੰਬਰ ਮਿਲਦਾ ਨਾ ਆਵੇ, ਉਹ ਮੇਰੇ ਪਿਤਾ ਦਾ 485 ਬੈਲਟ ਨੰਬਰ ਵਾ।
ਅੱਛਾ,
ਤੁਸੀਂ ਇਹ ਦੱਸੋ ਵੀ ਅੱਤਵਾਦੀ ਨੂੰ ਬੈਲਟ ਨੰਬਰ ਦਿੱਤਾ ਜਾਂਦਾ? ਪਹਿਲਾਂ ਮੇਨ ਮੁੱਦਾ ਦੇ ਤੋਂ ਫਸਦੇ ਹੋ, ਤੇ ਉਹ ਬੈਲਟ ਨੰਬਰ ਆਪਣੇ ਕੋਲ ਹੈਗਾ ਵਾ। ਦੂਜੀ ਗੱਲ ਇਹ ਆ ਵੀ ਉਹਨਾਂ ਨੇ ਜਿਹੜੇ ਹਥਿਆਰ ਵਰਤੇ ਸੀ ਉਹ ਮੇਰੇ ਪਿਓ ਤੇ ਪਾਏ ਨਜਾਇਜ਼, ਵੀ ਅੱਤਵਾਦੀ ਨੂੰ ਅਸੀਂ ਅਸਲਾ ਬੜਾ ਫੜਿਆ। ਉਹ CBI ਨੇ ਜਦੋਂ ਡੂੰਘੀ ਜਾਂਚ ਕੀਤੀ, ਗੋਲੀਆਂ ਦੇ ਸਾਰੇ ਜੋ ਛੱਲੇ, ਜੋ ਜਿੱਥੇ ਮੁਕਾਬਲਾ ਹੋਇਆ ਉੱਥੇ ਗੋਲੀਆਂ ਚੱਲੀਆਂ ਸੀ, ਘਾਹ ਦੇ ਵਿੱਚ ਜਿਸ ਤਰ੍ਹਾਂ ਵੀ ਖਿਲਰੀਆਂ, ਉਹ ਸਾਰੀਆਂ ਮੇਰੇ ਪਿਓ ਦੇ ਨਾਂ 'ਤੇ ਪਾਉਂਦੇ ਵੀ ਇਹਦੇ ਕੋਲ ਅਸਲਾ ਫੜਿਆ। ਫਿਰ ਜੋ CBI ਜਾਂਚ ਕੀਤੀ ਤੇ ਸਾਰਾ ਕੁਝ ਉਹਨਾਂ ਨੇ ਪੜਤਾਲ 'ਚ ਲਿਆ ਕੇ ਗੋਲੀਆਂ, ਫਿਰ ਸਟੇਨ ਗੱਲ ਦੀ ਸਾਰਾ ਸਬੂਤ ਸਰ ਇਹ CBI ਨੇ ਸਰ ਭੱਜ ਨੱਸ ਕੇ ਇਕੱਠੇ ਕੀਤੇ ਸਾਰੇ ਸਬੂਤ ਮਿਲ
ਮਿਲ ਗਿਆ ਸੀ ਸਾਰਾ ਸਬੂਤ CBI ਨੂੰ? ਕਿਵੇਂ ਮਿਲਿਆ CBI ਨੂੰ? ਕਦੋਂ ਦੀ CBI investigation ਕਰ ਰਹੀ? ਮੈਂ ਕਿਹਾ 1995 ਚ ਸ਼ੁਰੂ ਕੀਤੀ ਸੀ CBI ਨੇ।
ਤੇ ਸਰ ਉਹਨਾਂ ਸਾਰਾ ਭੱਜ ਨੱਸ ਕਰਕੇ ਇਕੱਠਾ ਕੀਤਾ ਤੇ ਤਾਂ ਦੀ ਇੱਥੋਂ ਤੱਕ ਨਹੀਂ। ਤੇ ਤੁਹਾਨੂੰ ਪਤਾ ਐਡੇ ਐਡੇ SSP DSP ਜੇਲ੍ਹ 'ਚ ਘੱਲਣੇ ਕਿੱਡੀ ਤਕੜੀ ਗੱਲ ਆ।
ਹਾਂ, ਉਹ ਵੀ ਹਾਂ ਹਾਂ
ਕੋਈ ਪ੍ਰੂਫ ਹੀ ਆਪਣੇ ਕੋਲ ਤੇ ਫੇਰ ਹੀ ਗਏ ਆ, ਨਹੀਂ ਤੇ ਉੱਦਾਂ ਕੋਈ ਅੰਦਰ ਜੱਜ ਸਾਹਿਬ ਸਜ਼ਾ ਸੁਣਾ ਕੇ ਘੱਲ ਹੀ ਨਹੀਂ ਸਕਦਾ, ਨਾ ਉਮਰ ਕੈਦ ਹੋ ਸਕਦੀ ਤੇ 18-18 ਲੱਖ ਪ੍ਰੂਫ ਆਪਣੇ ਕੋਲ ਹੈਗੇ।
ਹਾਂ ਹਾਂ। ਇਹ ਮੰਨਦੇ ਹੋ ਤੁਸੀਂ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗੀ? ਮਤਲਬ ਇਹ ਕਹਾਵਤ ਸੱਚ ਹੋ ਗਈ ਅੱਜ।
ਹਾਂਜੀ ਹਾਂਜੀ, ਸੱਚ ਹੋ ਗਈ ਹੈ ਜੀ, ਤੇ ਆਪ ਨੂੰ ਬਹੁਤ ਵੀ ਹੁੰਦਾ ਹੈ।
ਕਦੋਂ ਵਿਆਹ ਹੋਇਆ ਸੀਗਾ ਤੁਹਾਡਾ?
ਵਿਆਹ ਇੱਕ ਸਾਲ ਹੋਇਆ ਸੀ ਉਦੋਂ।
1991 'ਚ ਹੋਇਆ ਹੋਊਗਾ ਵਿਆਹ।
ਹਾਂਜੀ, ਇੱਕ ਸਾਲ ਹੋਇਆ ਸੀ।
ਤੇ ਤੁਸੀਂ ਵੀ ਇਹ ਦੇਖਿਆ ਹੋਣਾ ਜਾਂ ਤੁਹਾਡੇ ਪਰਿਵਾਰ ਨੇ ਕਿ ਬਈ ਮੁੰਡਾ ਪੁਲਿਸ ਦੇ ਵਿੱਚ ਹੈ, ਹਨਾ, ਉਹ ਇੱਕ ਬਣ ਜਾਂਦਾ ਕਿ ਚਲ ਠੀਕ ਹੈ ਪੁਲਿਸ ਦੇ ਵਿੱਚ ਹੈ ਤੇ ਵਿਆਹ ਇਸੇ ਆਧਾਰ ਤੇ ਵਿਆਹ ਹੋਇਆਗਾ, ਪਰ ਇੱਕ ਸਾਲ ਬਾਅਦ ਹੀ ਇਹ ਘਟਨਾ ਵਾਪਰ ਗਈ।
ਹਾਂਜੀ। ਹਾਂ, ਇੱਕ ਸਾਲ ਬਾਅਦ ਕਰਾਉ ਮਾਰ ਖੱਤੇ ਨੂੰ।
ਕਿਵੇਂ ਨਿਕਲਿਆ ਤੁਹਾਡਾ ਕਿਵੇਂ ਜੀਵਨ ਬਤੀਤ ਹੋਇਆ ਫਿਰ?
ਏਦਾਂ ਜੀਵਨ ਨਿਕਲਿਆ ਵੀ ਲੋਕਾਂ ਦੇ ਘਰਾਂ 'ਚ ਕੰਮ ਧੰਦਾ ਕਰਕੇ, ਏਦਾਂ ਝੋਨੇ ਵੱਢ ਲਓ, ਸੀਜ਼ਨ ਕਮਾ ਲਓ। 6 ਮਹੀਨਿਆਂ ਬਾਅਦ ਸੀਜ਼ਨ ਕਮਾਈਦਾ ਸੀ ਤੇ ਲੋਕਾਂ ਦੇ ਘਰਾਂ ਦੇ ਕੰਮ ਕਰੀਦਾ ਸੀ।
ਕਿਸੇ ਨੇ ਮਦਦ ਵੀ ਨਹੀਂ ਕੀਤੀ ਇਹਨਾਂ 30-32 ਸਾਲਾਂ ਦੇ ਵਿੱਚ? ਕੋਈ ਜਥੇਬੰਦੀਆਂ ਨੇ, ਕਿਸੇ ਨੇ ਕੋਈ ਮਦਦ ਨਹੀਂ ਕੀਤੀ?
ਨਹੀਂ ਕੀਤੀ।
ਤੁਹਾਡੇ ਪਤੀ ਦੀ ਖਾੜਕੂਵਾਦ ਲਹਿਰ ਦੇ ਨਾਲ ਵੀ ਕੋਈ ਸ਼ਮੂਲੀਅਤ ਸੀਗੀ, ਕੋਈ ਕਨੈਕਸ਼ਨ ਸੀਗਾ ਜਿਸ ਆਧਾਰ ਤੇ ਉਹਨਾਂ ਨੂੰ ਇਹ ਇਦਾਂ fake encounter ਕੀਤਾ ਗਿਆ?
ਨਹੀਂ, ਕੋਈ ਇਹਨਾਂ ਨਹੀਂ ਹੈਗਾ ਨਾ।
ਕਿਸੇ ਨਾਲ ਨਹੀਂ ਸਰ ਹੈਗਾ। ਤੁਹਾਨੂੰ ਪਤਾ ਪੁਲਿਸ ਦੇ ਵਿੱਚ ਉਹ ਡਿਊਟੀ ਕਰਦੇ, ਉਹ ਇਹੋ ਜਿਹਾ ਕੰਮ ਕਰ ਸਕਦੇ ਆ? ਜੇ ਇਹੋ ਜਿਹਾ ਕੰਮ ਕਰਦੇ ਹੁੰਦੇ ਤੇ ਆਹ ਸਾਬਤ ਥੋੜ੍ਹਾ ਮੁਜਰਮ ਹੋਣੇ। ਫੇਰ ਉਹਨਾਂ ਗਲਤੀ ਸਾਨੂੰ ਇਨਸਾਫ ਦੇਣਾ CBI ਨੇ, ਤੇ ਜੇ ਸਹੀ ਸੀ ਤਾਂ ਹੀ ਸਾਨੂੰ ਇਨਸਾਫ ਮਿਲਿਆ। ਦੂਜੀ ਮੇਰੀ ਬੇਨਤੀ ਇਹ ਆ ਵੀ ਚਲੋ ਸਾਡੇ 32 ਸਾਲ ਲੰਘ ਗਏ, ਅਸੀਂ ਕੇਸ ਸਾਰਾ ਲੜਿਆ, ਚਲੋ ਇਨਸਾਫ ਮਿਲਿਆ। ਹੁਣ ਸਾਡੀ ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ ਇਹ ਬੇਨਤੀ ਆ ਵੀ ਮੰਨ ਲਓ ਵੀ 32 ਸਾਲ ਕੇਸ ਲੜਿਆ ਵਾ ਤੇ ਅਸੀਂ ਆਪਦਾ ਜਿੱਤੇ ਆ, ਤੇ ਹੁਣ ਇਹ ਸਾਡੇ ਵੱਲ ਖੜਨ ਸਾਡੇ ਨਾਲ। ਜਿਵੇਂ ਮੰਨ ਲਓ ਵੀ ਸਾਡੇ ਮੱਥੇ 'ਤੇ ਕਲੰਕ ਲੱਗਾ ਵੀ ਇਹ ਅੱਤ ਵੱਧ ਗਏ ਆ, ਹੁਣ ਉਹ ਸਾਡੇ ਮੱਥੇ ਤੋਂ CBI ਅਦਾਲਤ ਨੇ ਵੀ ਲਾਹ ਤਾ ਵੀ ਇਹ ਨਹੀਂ ਅੱਤਵਾਦੀ, ਇਹ ਪੁਲਿਸ ਵਾਲੇ ਆ, ਉਹ ਸ਼ਹੀਦੀ ਦਰਜਾ ਦਿੰਦੇ ਆ। ਮੰਨ ਲਓ ਇਹ ਸਾਨੂੰ ਸ਼ਹੀਦੀ ਦਰਜਾ ਦੇਣ ਤੇ ਜਿਹੜੀ ਰਾਸ਼ੀ 1 ਕਰੋੜ ਰੁਪਈਆ ਦਿੰਦੇ ਉਹ ਦੇਣ ਤੇ ਮੈਨੂੰ ਮੇਰੇ ਪਿਓ ਵੱਡੇ ਨੌਕਰੀ ਦੇਣ। ਅਸੀਂ ਭਗਵੰਤ ਮਾਨ ਅੱਗੇ ਇਹੋ ਮੰਗ ਰੱਖਦੇ ਆ, ਸਾਡੇ ਨਾਲ ਖੜੇ ਆ ਕੇ ਹੁਣ।
ਤਾਂ ਇਸ ਪਰਿਵਾਰ ਦੀ ਮੰਗ ਹੈ ਸ਼ਿੰਦਾ ਸਿੰਘ, ਜਿਨ੍ਹਾਂ ਦਾ 1993 ਦੇ ਵਿੱਚ fake encounter ਹੋਇਆ ਔਰ ਇਸੇ fake encounter ਨੂੰ ਲੈ ਕੇ ਉਸ ਵੇਲੇ ਦੇ ਡੀਐਸਪੀ ਜੋ ਐਸਐਸਪੀ ਰਿਟਾਇਰਡ ਹੋਏ ਭੁਪਿੰਦਰਜੀਤ ਸਿੰਘ ਵਿਰਕ ਸਣੇ 5 ਪੁਲਿਸ ਮੁਲਾਜ਼ਮਾਂ ਨੂੰ, ਰਿਟਾਇਰਡ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਪਰ ਇਹ ਕਹਿੰਦੇ ਕਿ ਇਨਸਾਫ ਤਾਂ ਮਿਲਿਆ, ਉਹ 'ਚ ਦੇਰ ਹੋਈ ਹੈ। ਉਸ ਦੇਰ ਦੇ ਵਿੱਚ ਜੋ ਇਹਨਾਂ ਦਾ ਉਜਾੜਾ ਹੋਇਆ ਉਹਦਾ ਵੀ ਭੁਗਤਾਨ ਹੁਣ ਕਿਤੇ ਨਾ ਕਿਤੇ ਹੋਣਾ ਚਾਹੀਦਾ। ਕੈਮਰਾਮੈਨ ਰੋਹਿਤ ਦੇ ਨਾਲ ਰਮਾਂਸ਼ੂ ਗਾਬਾ, Dainik Savera TV, Goindwal Sahib.